ਆਪਾਂ ਆ ਰਹੇ ਹਾਂ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਜਿਹੜਾ ਕਿ ਉੱਤਰਾਖੰਡ ਦੇ ਵਿੱਚ ਸੁਸ਼ੋਭਿਤ ਆ ਜੀ। ਤੇ ਆਓ ਆਪਾਂ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ ਤੇ ਨਾਲੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰੀਏ। ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਆਪਣੀ ਤੀਜੀ ਉਦਾਸੀ ਸਮੇਂ ਆਏ ਸੀਗੇ ਜੀ, ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ। ਤੇ ਇੱਥੇ ਆ ਕੇ ਇੱਕ ਰੀਠਾ ਸਾਹਿਬ ਦੇ ਦਰਖਤ ਹੇਠਾਂ ਬਿਰਾਜਮਾਨ ਹੋਏ ਤੇ ਦੂਜੇ ਪਾਸੇ ਬੈਠੇ ਸੀਗੇ ਜੀ ਸਿੱਧ ਬਾਬਾ ਢੇਰਨਾਥ ਤੇ ਉਹਨਾਂ ਦੇ ਹੋਰ ਸਾਥੀ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਸਿੱਧਾਂ ਦੇ ਨਾਲ ਗੁਰੂ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਵਿਚਾਰ ਚਰਚਾ ਕੀਤੀ ਤੇ ਉਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਭੋਜਨ ਦੀ ਮੰਗ ਕੀਤੀ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਮਰਦਾਨੇ ਨੂੰ ਕਿਹਾ ਕਿ ਸਿੱਧਾਂ ਤੋਂ ਜਾ ਕੇ ਭੋਜਨ ਮੰਗੋ। ਤੇ ਜਦੋਂ ਮਰਦਾਨਾ ਜੀ ਨੇ ਸਿੱਧਾਂ ਤੋਂ ਭੋਜਨ ਮੰਗਿਆ ਤਾਂ ਸਿੱਧਾਂ ਨੇ ਉੱਤਰ ਦਿੱਤਾ ਕਿ ਜੇਕਰ ਤੁਹਾਡਾ ਗੁਰੂ ਸਮਰੱਥ ਹੈ ਤਾਂ ਉਹਨਾਂ ਨੂੰ ਭੋਜਨ ਲਈ ਕਹੋ। ਤਾਂ ਗੁਰੂ ਮਹਾਰਾਜ ਜੀਆਂ ਨੇ, ਜਿਹੜੇ ਕਿ ਜਾਣੀ ਜਾਣ ਸਨ, ਉਹਨਾਂ ਨੇ ਉਸ ਰੀਠੇ ਦੇ ਦਰਖਤ ਵੱਲ ਇਸ਼ਾਰਾ ਕੀਤਾ ਤੇ ਭਾਈ ਮਰਦਾਨਾ ਜੀ ਨੂੰ ਰੀਠੇ ਤੋੜਨ ਲਈ ਕਿਹਾ ਕਿ ਆਪ ਵੀ ਛਕੋ ਤੇ ਸਿੱਧਾਂ ਨੂੰ ਵੀ ਛਕਾਓ। ਉਹ ਕੌੜੇ ਜ਼ਹਿਰ ਵਰਗੇ ਜਿਹੜੇ ਕੌੜੇ ਰੀਠੇ ਸੀ, ਉਹ ਸ਼ਹਿਦ ਵਰਗੇ ਮਿੱਠੇ ਹੋ ਗਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਕਿਰਪਾ ਦੇ ਨਾਲ। ਤੇ ਜਿਹੜੀ ਸਾਈਡ ਸਿੱਧ ਬੈਠੇ ਸੀ, ਉਹ ਜ਼ਹਿਰ ਵਰਗੇ ਕੌੜੇ ਹੀ ਰਹੇ। ਤਾਂ ਈਰਖਾ ਵਸ ਸਿੱਧਾਂ ਨੇ ਉਸ ਰੀਠੇ ਦੇ ਦਰਖਤ ਦੇ ਉੱਤੇ ਇੱਕ ਸੱਪ ਪ੍ਰਗਟ ਕਰ ਦਿੱਤਾ ਆਪਣੀ ਸ਼ਕਤੀ ਦੇ ਨਾਲ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਆਪਣੀ ਅੰਮ੍ਰਿਤਮਈ ਦ੍ਰਿਸ਼ਟੀ ਨਾਲ ਉਸ ਸੱਪ ਵੱਲ ਵੇਖਿਆ ਤਾਂ ਸੱਪ ਪੱਥਰ ਦਾ ਰੂਪ ਧਾਰਨ ਕਰ ਗਿਆ। ਤਾਂ ਉਸ ਤੋਂ ਬਾਅਦ ਵਿੱਚ ਸਿੱਧ ਇਸ ਜਗ੍ਹਾ ਨੂੰ ਛੱਡ ਕੇ ਚਲੇ ਗਏ ਅਤੇ ਇਸ ਤੋਂ 40 ਕਿਲੋਮੀਟਰ ਦੂਰ ਲੋਹਾ ਘਾਟ ਦੇ ਸਥਾਨ ਤੇ ਜਿੰਦਾ ਹੀ ਧਰਤੀ ਦੇ ਵਿੱਚ ਸਮਾ ਗਏ। ਉੱਥੇ ਉਹਨਾਂ ਦੀਆਂ ਸਮਾਧਾਂ ਵੀ ਬਣੀਆਂ ਹੋਈਆਂ ਹਨ ਜੀ। ਤੇ ਆਪ ਜੀ ਸਾਹਮਣੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਜ਼ਿਲ੍ਹਾ ਪੈਂਦਾ ਜੀ ਚੰਪਾਵਤ, ਉੱਤਰਾਖੰਡ ਦੇ ਵਿੱਚ ਆ ਜੀ। ਬਹੁਤ ਹੀ ਸੁੰਦਰ ਤੇ ਪਵਿੱਤਰ ਧਰਤੀ ਆ।